ਕਬੱਡੀ ਪਾਏਗਾ?
ਨਾ।
ਲੈ ਤੂੰ ਤਾਂ ਕਹਿੰਦੀ ਜਨਾਨੀ ਥੱਲੇ ਲੱਗਦਾ, ਪੈਰ ਚੱਟਣ ਲੈ ਰਿਹਾ। ਕੀ ਕਰੀ ਜਾਂਦਾ ਇਹ?
ਹੈ?
ਕੀ ਕਰੀ ਜਾਂਦਾ ਇਹ?
ਹੱਥ ਦੇ ਦੇ।
ਕੀ ਹੋ ਗਿਆ ਹੁਣ?
ਸਾਂਪ ਹੈ, ਤਾੜੀਆਂ ਲਾ ਦੋ। Happy birthday.
ਇਹ ਪੱਚੀ ਸਾਲ ਗਿਰਾ ਦੇ ਉਹ ਅੰਗਰੇਜ਼ੀ ਚ ਕੀ ਕਹਿੰਦੇ ਹੁੰਦੇ ਨੇ ਵੀ ਦੱਸ ਦੇ, ਪੜ੍ਹੇ ਲਿਖੇ ਜਿਹੀ ਵਾਲੀ ਗੱਲ ਆ।
ਐਂਬੜਾ ਬੈਗ।
ਨਾ, ਉਹ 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 ਕਹਿੰਦੇ ਹੁੰਦੇ ਨੇ, ਖਰਚਾ।
ਐਮਰਜੈਂਸੀ।
ਨਹੀਂ ਓਏ, ਕੁਛ ਹੋਰ ਆ। ਸਵੇਰ ਦੀ ਬਾ ਉੱਠਣਾ ਫਿਰ ਦੱਸ ਦੇ।
ਇੰਡੀਪੈਂਡੈਂਸ ਦਿਵਸ ਕਹਦੇ।
ਹੈ?
ਇੰਡੀਪੈਂਡੈਂਸ ਦਿਵਸ।
ਨਰਦ।
ਉਹ ਜੀਭ ਵੜਾ ਲੇਗਾ, ਬਸ ਉੱਥੇ ਬਹਿ ਜਾ, ਬਸ ਜੀਭ ਵੜਾ ਲੇਗਾ, ਤੂੰ ਰਹਿਣ ਦੇ। ਨਹੀਂ, ਲਵ you ਕਹਦੇ, ਆਈ ਲਵ you, I love you ਕਹਦੇ।
ਲੜ ਭਈਆ।
ਆਹ ਤਾਂ ਸਾਫ ਬੋਲ ਪੈ, ਲਵ you ਐ ਕਹਦੇ।
ਭਾਈ ਐ ਕਰ, ਸਾਡੇ ਬੰਤ ਤੇ ਬੋਲੀ ਸੁਣਾ ਇੱਕ, ਤੇਰਾ ਜੇਠ ਲੱਗਦਾ ਇਹ।
ਹੈਲੋ।
ਜੇਠ ਦੀ ਥਾਂ ਕਾਹਨੂੰ ਲੱਗਦਾ ਚਾਚੇ?
ਸੁਣਾ ਦੇ, ਚੱਲ ਜੇਠ ਹੈ ਸਹੀ।
ਮੈਂ ਤਾਂ ਬਾਬਾ ਜੀ ਕਹਿਣੀ ਹੁੰਦੀ ਆ।
ਬਾ- ਬਾਬਾ ਜੀ ਕਹਿ ਕੇ ਸੁਣਾ ਦੇ ਕੋਈ ਨਾ।
ਚੱਲ ਮੈਂ ਜੇਠ ਤੇ ਸੁਣਾ ਦਿੰਨੀ ਆ।
ਇੱਧਰ ਕ ਮੁਖੜਾ।
ਹੈਂ?
ਮੁਖੜਾ।
ਚੱਲ ਮੈਂ ਜੇਠ ਤੇ ਸੁਣਾ ਦਿੰਨੀ ਆ।
ਹਾਂ, ਬਸ ਸੁਣਾ। ਓਏ ਜੱਫੀ ਦੀ ਪੌਣੀ ਕੰਜਰ ਦਿਆ।
ਹਾਂ, ਮੈਂ ਜੱਫੀ ਗਾਣੂ ਪਾਉਣਾ।
ਆ ਬੰਤ ਬਾਹ ਖਿੱਚੀ ਕਲ ਖੋਲੀ ਜਾਂਦਾ। ਸੁਣਾ ਭਾਈ ਬੋਲੀ ਕੋਈ।
ਆਉਣ ਦੇ।
ਢੋਲ ਪਜਾਮਾ।
ਚਲੋ ਢੋਲ ਵਜਾ ਓਏ।
ਜੇਠ ਨੂੰ ਜੀ ਜੀ ਮੈਂ ਤਾਂ ਜੇਠ
ਖੜ ਜਾ, ਖੜ ਜਾ ਭਾਈ, ਇਹ ਬਥੇਰੀਆਂ ਨੇ ਪੀਪੀਆਂ ਕੁੱਟੀਆਂ ਨੇ ਕਾਲਜ ਦੇ ਟਾਈਮ ਚ।
ਤੂੰ ਬਹਿ ਜਾ ਇੱਥੇ, ਬਹਿ ਜਾ।
ਖੜ ਜਾ ਲੈ।
ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦਾ ਹੋਠ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਲੱਗੀ ਆਂ, ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ, ਨੀ ਮੈਂ ਖੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਖੱਟੇ ਦੇ ਭੁਲੇਖੇ ਛੜਾ ਜੇਠ
ਮੈਂ ਨੱਚੂਗਾ ਭਾਈ ਜਾਨੂ ਨਾਲ।
ਹੋਰ ਪਾ ਦੋ।
ਮੈਂ ਕਹਿੰਦਾ ਗਾਣਾ ਨਾ ਕਰਾ ਦੀ ਤੇ ਇੱਕ ਹੋਰ ਸੋਹਣਾ ਗਾ ਦਿੰਦੀ ਆ।
ਚਾਚਾ, ਮੈਨੂੰ ਤਾਂ ਨਹੀਂ ਨੱਚਣਾ ਆਉਂਦਾ।
ਉਹ ਨਹੀਂ ਭਾਗੂ ਆਏ ਨੂੰ ਨੱਚਦੀ, ਉਹ ਨਹੀਂ ਨਹੀਂ ਨੱਚਦੀ ਭਾਈ।
ਦੁਖਦਾ ਭਾਈ ਮੈਂ।
ਨਹੀਂ ਫਿਰ ਨੱਚਦੀ ਨਹੀਂ।
ਚਾਚੇ, ਪਤਾ ਕੀ ਹੈ? ਐਵੇਂ ਫਿਰ ਬੁਰਾ ਲੱਗਦਾ।
ਨਹੀਂ, ਵਧੀਆ ਨੀ ਲੱਗਦਾ ਨੱਚਦੀ ਯਾਰ, ਵਧੀਆ ਨੀ ਲੱਗਦਾ। ਉਹ ਉਹ ਨਹੀਂ।
ਸਾਨੂੰ ਭਾਈ ਮੈਂ ਡੇਢ ਲੱਖ ਰੁਪਏ ਲਊਂਗਾ ਨਹੀਂ।
ਉਹ ਮਿਰਗੀ ਦਾ ਦੌਰਾ ਪੈ ਗਿਆ ਪੰਤ ਦੇ। ਨਹੀਂ ਚਰਨ ਵਾਲੀ ਨੱਚਦੀ ਭਾਈ।
ਆ ਇਹਨੂੰ ਸਾਂਭ ਲਓ ਬਾਬੇ ਨੂੰ।
ਇੱਕ ਗਾਣੇ ਤੇ ਤਾਂ ਨਚਾ ਤੇ ਸੋਹਣਾ ਨੱਚਦੀ ਆ।
ਠੁਮਕਾ ਲਾ ਦੇ ਤੂੰ ਨਾ, ਮੈਂ ਵੀ ਦੇਖ।
ਇੱਕ ਗਾਣੇ ਤੇ।
ਮੈਂ ਡੇਢ ਲੱਖ ਰੁਪਏ ਲੈਣਾ।
ਚਾਚਾ ਜੀ, ਮੇਰੇ ਹੱਥ ਥੋੜਾ ਮੈਂ ਆਪੇ ਨੱਚ ਲਊ।
ਓਏ ਨਾ ਨਾ ਆਇਆ।
ਓਏ ਓਏ, ਨਾ ਕਹਿ ਨਾ ਜਨਾਨੀ, ਇੱਥੇ ਆ ਜਾਓ, ਇੱਥੇ ਆ ਜਾਓ।
ਏ ਚਰਨ ਲੈ ਬਾਹਰ।
ਨਹੀਂ ਓਏ, ਸਾਡੇ ਵਾਲਾ ਬਹਿ ਇੱਥੇ।
ਆ ਵੀਰਾ ਹੈਗਾ, ਕੋਈ ਨਾ ਬਹਿ।
ਬਾਈ ਇੱਕ ਇੱਕ ਗੇੜਾ ਦਵਾ ਦੇ।
ਬਾਇਆ ਬਾਇਆ, ਮਾਂ ਖੜਾ ਕੋਈ, ਤੂੰ ਬਾਹਰ।
ਪੰਚਾਇਤ ਮੈਂਬਰ ਨੂੰ ਸਾਲਿਓ
ਤੇਰਾ ਗੋਡਾ ਨਹੀਂ।
ਇੱਕ ਗੇੜਾ ਦਵਾ ਦੇ।
ਤੂੰ ਉਧਰ ਆ ਜਾ, ਮੈਂ ਭੇਜਦਾ, ਆ ਜਾ। ਓਏ।
ਇੱਕ ਗੇੜਾ ਦਵਾ ਦੋ।
ਉਧਰ ਜਾ।
ਮੈਂ ਨੱਚੂਗਾ।
ਨੱਚ ਲਈ ਕੋਈ ਮੱਜੇ ਦਾ ਬਹਿ ਕੇ ਨੱਚ, ਤੂੰ ਆ ਜਾ।
ਮੈਂ ਉੱਥੇ ਉੱਥੇ।
ਉਹ ਨਹੀਂ।
ਓਏ ਆ ਜਾ ਮੇਜਰ ਜੱਠਿਆ, ਉਰਾਂ ਆ ਜਾ।
ਇੱਧਰ ਬਹਿ ਜਾ।
ਉਰੇ ਇੱਥੇ ਆ ਜਾ।